ਲਓ ਜੀ, ਆਹ ਦੁਕਾਨ ਵਾਲਾ ਬਾਈ ਹੈ ਨਾ ਜਿਹੜਾ ਗਿਫਟ ਵੰਡੀ ਜਾਂਦਾ, ਤੇ ਅੰਦਰ ਭੀੜ ਵੀ ਖਾਸੀ ਹੈ ਗਿਫਟ ਲੈਣ ਵਾਲਿਆਂ ਦੀ। ਲੋਕ ਇੱਥੇ ਦਵਾ ਦਵ ਪਹੁੰਚ ਰਹੇ ਨੇ ਕਿਉਂਕਿ ਗਿਫਟ ਜਿਹੜੇ ਵੱਡੇ ਵੱਡੇ ਗਿਫਟ ਬਾਈ ਦੇਈ ਜਾਂਦਾ ਇੱਥੇ। ਤੇ ਆਪਾਂ ਬਾਈ ਨਾਲ ਅੰਦਰ ਪੁੱਛਦੇ ਵੀ ਕਿਹੜੇ ਕਿਹੜੇ ਗਿਫਟ ਬਾਈ ਦਿੰਦਾ ਹੈਗਾ। ਬਾਈ ਜੀ, ਪਹਿਲਾਂ ਤਾਂ ਆਹ ਲਾਓ ਤੁਸੀਂ।
ਹਾਂਜੀ ਬਾਈ ਜੀ।
ਕਹਿੰਦੇ ਦੁਕਾਨ 'ਚ ਖਾਸੀ ਭੀੜ ਕਰ ਰੱਖੀ ਹੈ ਤੁਸੀਂ, ਮਾਰਕੀਟ 'ਚ ਰੌਲਾ ਪਿਆ, ਕਹਿੰਦੇ ਗਿਫਟ ਹੀ ਬਹੁਤ ਵੰਡੀ ਜਾਂਦੇ ਤੁਸੀਂ।
ਹਾਂਜੀ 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 ਕੋਈ ਵੀ ਸਾਡੇ ਤੋਂ ਆਫਰ ਲਾ ਰੱਖੀ ਆ ਅਸੀਂ, ਇਸ ਮਹੀਨੇ ਰੱਖੜੀ ਕਰਕੇ ਪੂਰਾ ਮਹੀਨੇ ਹੀ ਚੱਲੂਗੀ।
ਹੈ? ਹੂੰ ਅੱਛਾ।
ਕੋਈ ਵੀ ਤੁਸੀਂ ਸਮਾਰਟਫੋਨ ਲਓਗੇ, ਉਹਦੇ ਨਾਲ ਅਸੀਂ ਗਿਫਟ ਦਵਾਂਗੇ।
ਹੂੰ ਕਿਹੜੇ ਕਿਹੜੇ ਗਿਫਟ ਕੀ ਹੈਗਾ?
ਠੀਕ ਹੈ ਨਾ? ਇੱਕ ਆ ਸਪੀਕਰ ਹੈ ਜੀ, ਆ ਸਪੀਕਰ ਦਵਾਂਗੇ।
ਆਹ ਵਾਲਾ? ਹੂੰ ਅੱਛਾ, ਆਹ ਵਾਲਾ।
ਇੱਕ ਆ ਨੈਕ ਬੈਂਡ ਹੋ ਗਿਆ, ਠੀਕ ਹੈ।
ਹੂੰ
ਇੱਕ ਐਲਈਡੀ ਲਾਈਟ ਹੈ ਜੀ, ਹਰੇਕ ਕਸਟਮਰ ਨੂੰ ਅਸੀਂ ਨਾਲ ਦਵਾਂਗੇ। ਠੀਕ ਹੈ ਨਾ?
ਇਹ ਫੋਨ 'ਚ ਵੀ ਲੱਗ ਜਾ ਕਰੂਗੀ?
ਆ ਫੋਨ 'ਚ ਵੀ ਲਾ ਲਓ, ਯੂਐਸਬੀ ਲਾ ਕੇ ਨਾਲ ਐਲਈਡੀ ਲਾਈਟ, ਠੀਕ ਹੈ ਨਾ ਜੀ, ਨਾਈਟ ਬੱਲਬ ਲਾ ਲਓ।
ਅੱਛਾ, ਆ ਨਿੱਕੀ ਜਿਹਾ ਵੇਖ ਲਓ ਹਨਾ, ਘਰੇ ਚਾਨਣ ਚੁੰਨਣ ਕਰਨਾ ਤਾਂ ਵਧੀਆ। ਹੂੰ
ਇੱਕ ਮੋਬਾਈਲ ਸਟੈਂਡ ਹੈ ਜੀ, ਠੀਕ ਹੈ ਨਾ ਜੀ।
ਫਿਲਮ ਫਿਲਮ ਦੇਖਣੀ ਵਧੀਆ ਹਨਾ, ਸੌਖਾ ਇਹ ਚ ਲਾ ਗਿਆ ਨਾ।
ਹਾਂਜੀ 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 ਪਰ ਸਾਡੀ ਹਾਂ ਚਾਰ ਚੀਜ਼ਾਂ ਕੋਈ ਫੋਨ।
ਤਾਂ ਹਾਂ, ਹੂੰ, ਇਹ ਚਾਰ ਚੀਜ਼ਾਂ ਹਨਾ, ਆ ਚਾਰ ਜਮਾਂ ਫ੍ਰੀ ਚ ਦੇਣੀਆਂ ਨੇ।
ਹਾਂਜੀ, ਜਮਾ ਫ੍ਰੀ ਆ ਬਾਈ ਨੂੰ ਦਿੱਤੀ ਹੈ, ਹੁਣੇ ਟੈਬਲੇਟ ਦਿੱਤੀ ਹੈ ਇਹਨਾਂ ਨੂੰ ਏ ਨਾਈਨ ਪਰ, ਨਾਲ ਤਾਂ ਰੇਟ ਸਭ ਤੋਂ ਲੈਸ ਕਰਕੇ ਦਿੱਤਾ ਹੈ।
ਹੂੰ ਅੱਛਾ,
ਸਾਰੀ ਮਾਰਕੀਟ ਟਰਾਈ ਕਰਕੇ ਸਭ ਤੋਂ ਲੈਸ ਕਰਕੇ ਰੇਟ ਤੇ ਨਾਲ ਆ ਗਿਫਟ ਦਿੱਤੇ ਹੈ ਜੀ।
ਨਹੀਂ ਆ ਸਮਾਨ ਦੇ ਚੱਕਰ ਚ ਆਇਆ ਤਾਂ ਨਹੀਂ ਵੀ ਤੁਸੀਂ ਦਸਾਂ ਵਾਲੀ ਚੀਜ਼ ਵੀਹ ਚ ਵੇਚੀ ਜਾਂ ਮੁੜ ਕੇ?
ਨਹੀਂ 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 ਆ ਚੈੱਕ ਟਰਾਈ ਕਰਕੇ ਆ ਬਾਈ, ਆ ਚੈੱਕ ਪੁੱਛੋ ਤੁਸੀਂ ਆ ਬਾਈ ਬੈਠ।
ਬਾਈ ਸਹੀ ਗੱਲ ਹੈ?
ਜਮਾ ਸਹੀ ਗੱਲ ਹੈ ਬਾਈ, ਜਮਾ ਸਹੀ,
ਹੈ ਰੇਟ ਸਹੀ ਸੀ ਜਮਾਂ ਇਹਨਾਂ ਦਾ?
ਚਾਰੋਂ
ਜਮਾ ਸਹੀ ਹੈ ਬਾਈ। ਪੂਰੇ ਬਠਿੰਡੇ ਬਾਜ਼ਾਰ ਨਾਲੋਂ ਘੱਟ ਰੇਟ ਹੈ ਬਾਈ।
ਹੂੰ ਤੇ ਆਹ ਗਿਫਟ ਫ੍ਰੀ ਮਿਲ ਗਏ।
ਉਧਰ ਹੋ ਕੇ ਬੋਲੋ।
ਹਾਂ, ਗਿਫਟ ਜਮਾ ਫ੍ਰੀ ਹੈ ਬਾਈ।
ਅੱਛਾ, ਆ ਨਾਲੇ ਤਾਂ ਤੁਹਾਨੂੰ ਆ ਚਾਰ ਚੀਜ਼ਾਂ ਫ੍ਰੀ ਦੇ ਦਿੱਤੀਆਂ ਇਹਨਾਂ ਨੇ।
ਆ ਸਾਰੂ ਚੀਜ਼ਾਂ ਨਾਲ ਦਿੱਤੀ ਆ ਬਾਈ ਨੂੰ, ਠੀਕ ਹੈ ਨਾ?
ਹਾਂ, ਚਾਰਜਰ ਫ੍ਰੀ ਹੈ।
ਚਾਰ ਚੀਜ਼ਾਂ ਦੇ ਚੱਕਰ 'ਚ ਆਇਆ ਤੇ ਨਹੀਂ ਵੀ ਰੇਟ ਵੱਧ ਲਾਤਾ ਉਧਰੋਂ?
ਨਹੀਂ ਨਹੀਂ, ਜਮਾ
ਨਹੀਂ ਨਹੀਂ ਜੀ, ਜਮਾ ਬਿਲਕੁਲ
ਟਰਾਈ ਕਰਕੇ ਆਏ ਸੀ ਆਸੇ ਪਾਸੇ?
ਹੋਲਸੇਲ ਰੇਟ।
ਜਮਾ, ਸਾਰੇ ਕਿਤੇ ਪੁੱਛ ਕੇ ਸੀ, ਉਹਨਾਂ ਨੂੰ ਰੇਟ ਘੱਟ ਆ ਤੇ ਆਹ ਚਾਰ ਚੀਜ਼ਾਂ ਵੀ ਨਾਲ ਉਹਦੇ ਫਾਇਦਾ ਹੋਇਆ।
ਉਹਨਾਂ ਨਾਲ ਘੱਟ ਰੇਟ ਆ ਇਹਨਾਂ ਦਾ, ਜਾਣੀ ਕਿ ਫਾਇਦਾ ਹੋ ਗਿਆ ਹਨਾ। ਆ ਵੀ ਮਤਲਬ ਇਹਦਾ ਖਾਸੀਆਂ ਮਹਿੰਗੀਆਂ ਹੋਣੀਆਂ ਵੈਸੇ ਹੀ ਬਈ ਹਨਾ।
ਹਾਂਜੀ ਹਾਂਜੀ ਸਾਰੀਆਂ ਚੀਜ਼ਾਂ ਸਪੀਕਰ ਦੇ ਤਾਂ ਵਾਇਰਲੈਸ ਸਪੀਕਰ ਹੈ, ਨੈਕ ਬੈਂਡ ਹੈ ਵਾਇਰਲੈਸ ਬਲੂਟੁੱਥ ਵਾਲਾ, ਠੀਕ ਹੈ, ਸਟੈਂਡ ਹੋ ਗਿਆ ਮੋਬਾਈਲ ਸਟੈਂਡ, ਇੱਕ ਐਲਈਡੀ ਲਾਈਟ ਹੋ ਗਈ, ਸਭ ਤੋਂ ਬੈਸਟ ਹੈ।
ਹੂੰ ਹੂੰ ਆ ਸਾਰੀਆਂ ਚੀਜ਼ਾਂ ਦੇਖ ਲਓ, ਨਾਲ ਦੇ ਦੇਣੀਆਂ ਤੁਹਾਨੂੰ ਹਨਾ। ਜੇ ਤੁਸੀਂ ਇਕੱਲਿਆਂ ਨੇ ਮੂਵੀ ਮਾਵੀ ਦੇਖਣੀ ਆ ਤਾਂ ਤੁਸੀਂ ਆਹ ਲਾ ਸਕਦੇ ਹੋ ਨਾ, ਜੇ ਸਾਰੇ ਟੱਬਰ ਨੇ ਬਹਿ ਕੇ ਦੇਖਣੀ ਆ ਤੇ ਇਹਦੇ ਲਾਓ, ਆ ਸਟੈਂਡ ਵੀ ਦੇਦਾ ਤੇ ਆ ਲਾਈਟ ਵੀ ਨਾਲ ਦੇ ਦੀ ਨਾ, ਜੇ ਹਨੇਰਾ ਹੋ ਜਾਂਦਾ। ਬਈ ਵਧੀਆ ਕੰਮ ਕਰਤਾ ਹਨਾ, ਵੀ ਸਾਰੀ ਫੈਮਿਲੀ ਖੁਸ਼ ਹੋ ਜੂਗੀ। ਤਾਂ ਬਈ ਉਹਨਾਂ ਨੇ ਟੈਬਲੇਟ ਬਈ ਜੀ ਅਹ ਸਹੀ ਆ ਇਹਨਾਂ ਰੇਟ ਰੂਟ ਜਾਂ ਤੁਸੀਂ ਵੀ ਤੇ ਜਾਣ ਆਏ ਹੋ, ਜਮਾ ਸਹੀ ਦੇਈ ਜਾਂਦੇ ਨਾ?
ਬਹੁਤ ਸਹੀ ਹੈ, ਜਾਇਜ਼ ਰੇਟ ਜਮਾ ਸਹੀ ਹੈ, ਸਹੀ ਹੈ।
ਉਹ ਐ ਤਾਂ ਨਹੀਂ ਮਹਿੰਗਾ ਲਈ ਜਾਂਦੇ ਕਿਤੇ ਗਿਫਟਾਂ ਦੇ ਚੱਕਰ 'ਚ ਲੁੱਟੀ ਜਾਂਦੇ ਹੋਣ?
ਨਹੀਂ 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 ਅਸੀਂ ਬਾਜ਼ਾਰ 'ਚ ਪਤਾ ਕਰਕੇ ਫੇਰ ਹੀ ਆਏ।
ਜਮਾ ਸਹੀ ਹੈ ਰੇਟ। ਇੱਧਰ ਹੀ ਮੈਡਮ, ਤੁਸੀਂ ਫੋਨ ਲਿਆ ਨਵਾਂ?
ਹਾਂਜੀ, ਨਵਾਂ ਫੋਨ ਲਿਆ, ਇਹਦੇ ਨਾਲ ਇਹਨਾਂ ਨੇ ਸਾਰਿਆਂ ਨੇ ਮੈਨੂੰ ਆਹ ਗਿਫਟ ਦਿੱਤੇ ਆ।
ਅੱਛਾ
ਠੀਕ ਹੈ ਜੀ, ਤੇ ਇੱਥੇ ਦੀ ਚੀਜ਼ ਵੀ ਵਧੀਆ ਨੇ। ਸਿਸਟਰ ਨੇ ਵੀ ਮੇਰੇ ਨੇ ਬਹੁਤ ਕੀਤਾ, ਤਾਂ ਫਿਰ ਮੈਂ ਵੀ ਇੱਥੇ ਆਈ ਲੈਣ ਵੀ।
ਅੱਛਾ ਅੱਛਾ, ਪਹਿਲਾਂ ਵੀ ਲੈ ਕੇ ਜਾਂਦੇ ਰਹੇ ਹੋ?
ਹਾਂਜੀ, ਪਹਿਲਾਂ ਵੀ ਲੈ ਕੇ ਗਏ ਸੀ, ਤਿੰਨ ਫੋਨ ਲੈ ਕੇ ਗਏ ਸੀ।
ਅੱਛਾ
ਤੇ ਨਾਲ ਫਿਰ ਮੈਂ ਕਿਹਾ ਮੈਂ ਵੀ ਟਰਾਈ ਕਰ ਲੈਂਦੀ ਇੱਕ ਵਾਰ।
ਹੂੰ ਅੱਛਾ, ਹੁਣ ਗਿਫਟ ਦੇ ਰਹੇ ਹੋ ਜਿਵੇਂ ਹਨਾ, ਉਸ ਹਿਸਾਬ ਨਾਲ ਫੋਨ ਦਾ ਰੇਟ ਵੀ ਸਹੀ ਹੈਗਾ।
ਹਾਂਜੀ।
ਟਰਾਈ ਕੀਤੀ ਹੋਣੀ ਤੁਸੀਂ ਆਸੇ ਪਾਸੇ?
ਹਾਂਜੀ ਹਾਂਜੀ, ਟਰਾਈ ਕਰਕੇ ਫਿਰ ਅੱਜ ਅਸੀਂ ਇੱਧਰ, ਮੈਂ ਕਿਹਾ ਚਲੋ ਇੱਧਰ ਹੀ ਲੈਂਦੇ ਆਪਾਂ ਵੀ।
ਅੱਛਾ,
ਤੇ ਹਾਂਜੀ, ਤੇ ਸਾਨੂੰ ਆਹ ਸਾਰਾ ਕੁਛ ਆ ਗਿਫਟ ਕੀਤਾ ਗਿਆ, ਤੇ ਆ ਸਿਸਟਰ ਜੀ ਨੇ ਫੋਨ ਲਿੱਤਾ ਸੀਗਾ ਪਹਿਲਾਂ ਵੀ।
ਵਧੀਆ ਡੀਲਿੰਗ ਇਹਨਾਂ ਦੀ?
ਹਾਂਜੀ, ਡੀਲਿੰਗ ਵਗੈਰਾ ਵਧੀਆ ਹੈਗੀ ਹੈ।
ਅੱਛਾ, ਤੇ ਬਈ ਇਹ ਤੋਂ ਇਲਾਵਾ ਹੋਰ ਕੀ ਕੁਝ ਮਿਲਣਾ ਆਪਣੇ ਕੋਲ? ਫੋਨ ਸਾਰੇ ਮਿਲ ਜਾਣਗੇ ਆਪਣੇ ਕੋਲ?
ਇਹ ਤੋਂ ਇਲਾਵਾ ਆਪਣੇ ਕੋਲ ਸਾਰੀ ਕੰਪਨੀਆਂ ਦੇ ਕੋਈ ਵੀ ਲੈਣਾ ਤੁਸੀਂ, ਐਪਲ ਆ, ਆਈਫੋਨ ਸਮਾਰਟਫੋਨ ਆ, ਨਥਿੰਗ ਦੇ ਫੋਨ ਹੈ।
ਹੂੰ ਅੱਛਾ
ਨਥਿੰਗ ਦੇ ਫੋਨਾਂ ਤੇ ਵੀ ਅਸੀਂ ਫਾਈਨੈਂਸ ਕਰ ਰਹੇ ਹਾਂ। ਕਿਸੇ ਕੋਲ ਨਥਿੰਗ ਦੇ ਫੋਨ ਨਹੀਂ ਹੈ, ਨਥਿੰਗ ਦੇ ਫੋਨਾਂ ਦੀ ਫਾਈਨੈਂਸ ਹੋਊਗਾ ਜ਼ੀਰੋ ਪਰਸੈਂਟ ਤੇ, ਠੀਕ ਹੈ ਨਾ?
ਅੱਛਾ ਅੱਛਾ, ਬਜਾਜ ਚ ਕ੍ਰੈਡਿਟ ਕਾਰਡ ਤੇ ਜਿਹਦੇ ਮਰਜ਼ੀ ਕਰਾ।
ਹਾਂ, ਕ੍ਰੈਡਿਟ ਕਾਰਡ ਤੇ ਓਪੋ ਹੈ, ਨਥਿੰਗ ਹੈ, ਵੀਵੋ ਹੈ, ਕੋਈ ਵੀ ਬ੍ਰਾਂਡ ਦਾ ਲੈ ਲਓ, ਐਪਲ ਵੀ ਲੈ ਸਕਦੇ ਹੋ ਤੁਸੀਂ, ਜ਼ੀਰੋ ਪਰਸੈਂਟ ਤੇ ਫਾਈਨੈਂਸ ਕਰਨਾ, ਕੋਈ ਚਾਰਜਸ ਨਹੀਂ ਉਹਦੇ।
ਅੱਛਾ
ਹਾਂ, ਬਸ ਤੁਹਾਡਾ ਕਾਰਡ ਬਣਿਆ, ਨਹੀਂ ਵੀ ਬਣਿਆ, ਤੁਸੀਂ ਆਧਾਰ ਕਾਰਡ ਪੈਨ ਕਾਰਡ ਲੈ ਕੇ ਆਓ, ਅਸੀਂ ਜ਼ੀਰੋ ਪਰਸੈਂਟ ਤੇ ਫਾਈਨੈਂਸ ਕਰਾ ਕੇ ਦਵਾਂਗੇ ਤੁਹਾਨੂੰ ਫੋਨ, ਠੀਕ ਹੈ ਨਾ?
ਅੱਛਾ, ਬਸ ਕੱਲਾ ਤੁਹਾਨੂੰ ਉਹ ਕਾਰਡ ਹੋਣਾ ਚਾਹੀਦਾ ਤੁਹਾਡੇ ਕੋਲ। ਅੱਛਾ
ਉਦੋਂ ਇਲਾਵਾ ਜੇ ਕੋਈ ਕਿਸੇ ਨੇ ਪੁਰਾਣਾ ਫੋਨ ਲੈਣਾ, ਆਈਫੋਨ ਲੈਣਾ ਪੁਰਾਣਾ, ਪੁਰਾਣੇ ਆਈਫੋਨਾਂ ਤੇ ਵੀ ਅਸੀਂ ਫਾਈਨੈਂਸ ਕਰਕੇ ਦਵਾਂਗੇ।
ਅੱਛਾ, ਇਹਨਾਂ ਤੇ ਵੀ ਹੋ ਜਾਊਗਾ?
ਆਹ ਪੁਰਾਣਾ ਵੀ ਆਈਫੋਨ ਲੈਣਾ, ਆਈਫੋਨ ਤੇਰਾਂ ਪ੍ਰੋ ਹੈ ਜਿਵੇਂ, ਤੇਰਾਂ Pro ਤੋਂ ਵੀ ਫਾਈਨੈਂਸ ਕਰਵਾਉਂਦਾ, ਆਈਫੋਨ ਬਾਰਾਂ ਹੈ, ਬਾਰਾਂ ਤਾਂ ਹੀ ਫਾਈਨੈਂਸ ਫ੍ਰੀ ਹੋ।
ਹਾਂ, ਹਾਂ,
ਕੋਈ ਪੁਰਾਣਾ ਫੋਨ ਲੈਣਾ ਕਸਟਮਰ, ਉਹਦੇ ਵੀ ਬਜਾਜ ਤੇ ਜ਼ੀਰੋ ਪਰਸੈਂਟ ਫਾਈਨੈਂਸ ਕਰਕੇ ਦਵਾਂਗੇ।
ਅੱਛਾ, ਆਹ ਦੇਖ ਲਓ ਜੀ, ਆਹ ਇਹ ਤੇ ਵਧੀਆ ਤੁਹਾਨੂੰ ਜਿਨ੍ਹਾਂ ਨੇ ਪੁਰਾਣੇ ਫੋਨ ਲੈਣੇ ਆ ਨਾ, ਤਾਂ ਇਹਨਾਂ ਤੇ ਵੀ ਤੁਹਾਡਾ ਫਾਈਨੈਂਸ ਕਰਕੇ ਦੇ ਦੇਣਾ ਹੈ।
ਠੀਕ ਹੈ ਨਾ? ਹੂੰ
ਤੇ ਇਹ ਤੋਂ ਇਲਾਵਾ ਅਸੈਸਰੀ ਵੀ ਤੁਹਾਨੂੰ ਮਿਲ ਜਾਣੀ ਬਈ। ਕਾਰਾਂ ਵੀ ਨਾਲ ਵੇਚਦੇ ਤੁਸੀਂ?
ਐਸੈਸਰੀ, ਹਾਂਜੀ ਹਾਂਜੀ, ਇਹ ਵਾਇਰਲੈਸ ਸਪੀਕਰ ਹੈ ਜੀ, ਵਾਇਰਲੈਸ ਸਪੀਕਰ ਹੈ ਇਹ, ਤੇ ਇਹਦੇ ਨਾਲ ਵੀ ਹਾਂਜੀ ਹਾਂ ਸਪੀਕਰ ਹੈ ਜੀ।
ਅੱਛਾ, ਸਪੀਕਰ ਹੈ ਇਹ? ਅੱਛਾ, ਮੈਂ ਕਿਤੇ ਬੱਚਿਆਂ ਵਾਸਤੇ ਕਾਰਾਂ ਰੱਖੀਆਂ ਵੀ ਚਲੋ ਉਹ ਵੀ ਖੁਸ਼ ਹੋ ਜਾਣਗੇ ਨਾਲ, ਹਨਾ? ਆਹ ਦੇਖ ਲਓ ਜੀ, ਨਾਲੇ ਘਰੇ ਮੇਲਾ ਜਵਾਕ ਵੀ ਖੁਸ਼ ਹੈ ਨਾ, ਨਾਲੇ ਚਲਾਈ ਫਿਰਨ ਤੇ ਨਾਲੇ ਗਾਣੇ ਸੁਣਨਗੇ ਵਧੀਆ।
ਜਵਾਬ ਵੀ ਖੁਸ਼ੀ, ਹਾਂ ਹਾਂ ਹਾਂਜੀ ਹਾਂਜੀ। ਪੈਨ ਡਰਾਈਵ ਲਾ ਸਕਦੇ ਹੋ ਇਹ 'ਚ, ਮੈਮਰੀ ਕਾਰਡ ਪਾ ਸਕਦੇ ਹੋ, ਠੀਕ ਹੈ ਨਾ?
ਤੇ ਅੱਛਾ, ਹੂੰ,
ਚਾਰਜਿੰਗ ਹੁੰਦੀ ਹੈ, ਪੰਜ ਤੋਂ ਛੇ ਘੰਟੇ ਦਾ ਬੈਕਅਪ ਹੈ ਇਹਦਾ ਵਧੀਆ, ਠੀਕ ਹੈ ਨਾ?
ਅੱਛਾ।
ਇਸ ਅਲੱਗ-ਅਲੱਗ ਕਲਰ ਮਿਲ ਜਾਂਦੇ ਆ, ਕੋਈ ਐਸੀ ਗੱਲ ਨਹੀਂ।
ਤੇ ਬਾਕੀ ਬਾਈ ਜਿਹੜੀ ਵੀ ਚੀਜ਼ ਲੈ ਕੇ ਆਣੀ ਆ, ਅਸੈਸਰੀ ਹੋ ਗਈ, ਮੋਬਾਈਲ, ਤੁਸੀਂ ਛੋਟਾ ਵੱਡਾ ਜਿਹੜਾ ਵੀ ਮੋਬਾਈਲ ਲੈ ਕੇ ਆਣਾ ਤੇ ਉਹ ਵੀ ਤੁਹਾਨੂੰ ਸਾਰਾ ਜਿਹੜਾ ਬਹੁਤ ਘੱਟ ਰੇਟਾਂ ਤੇ ਮਿਲਣਗੀਆਂ ਤੇ ਕਿਸ਼ਤਾਂ ਤੇ ਮਿਲ ਜੂ, ਹਨਾ ਬਾਈ?
ਕਿਸ਼ਤਾਂ, ਹਾਂਜੀ, ਜ਼ੀਰੋ ਪਰਸੈਂਟ ਤੇ ਫਾਈਨੈਂਸ ਕਰਕੇ ਦੇਵਾਂਗੇ।
ਤੇ ਤੇ ਮੰਨ ਲਓ ਕਾਰਡ ਹੈ ਨਹੀਂ, ਤੁਸੀਂ ਬਣਾ ਕੇ ਦੇ ਦੋਗੇ ਇੱਥੇ?
ਹੂੰ ਠੀਕ ਹੈ ਨਾ ਜੀ। ਕਾਰਡ ਹੈ ਨਹੀਂ, ਅਸੀਂ ਕਸਟਮਰ ਨਵਾਂ ਕਾਰਡ ਬਣਾ ਕੇ ਦੇਵਾਂਗੇ, ਠੀਕ ਹੈ ਨਾ?
ਹੂੰ,
ਕੋਈ ਉਹਦੇ ਕਾਰਡ ਦੇ ਜਦੋਂ ਤੱਕ ਇਹ ਮਹੀਨੇ ਪੂਰੇ ਆਫਰ ਤੱਕ ਅਸੀਂ ਕਾਰਡ ਦੀ ਫੀਸ ਵੀ ਫ੍ਰੀ ਕਰਕੇ ਦੇਵਾਂਗੇ ਉਹਨੂੰ, ਕਾਰਡ ਦੇ ਚਾਰਜ ਨਹੀਂ ਲੈਂਦੇ, ਜਿਹੜੀ ਪ੍ਰੋਸੈਸਿੰਗ ਕਰੇਗੀ।
ਅੱਛਾ, ਤਾਂ ਇੱਕ ਵਾਰੀ ਮਾੜਾ ਦੁਕਾਨ 'ਚ ਦਿਖਾ ਦੇ ਬਈ, ਖਾਸੀ ਭੀੜ ਲੱਗੀ ਵੀ ਆ, ਕਿਉਂਕਿ ਬਾਈ ਹੋਣਾਂ ਦਾ ਜਿਹੜਾ ਇਹ ਕਿੰਨੀ ਤਰੀਕ ਤੱਕ ਆ ਬਾਈ ਆਫਰ? ਇਹ ਪੂਰਾ ਮਹੀਨਾ ਚ?
ਇਹ ਪੂਰਾ ਮਹੀਨਾ ਹੀ ਹੈ, ਆ ਰੱਖੜੀ ਕਰਕੇ ਪੂਰਾ ਮਹੀਨਾ ਆਫਰ ਚੱਲੂਗੀ ਜੀ।
ਅੱਛਾ, ਇਹ ਪੂਰਾ ਮਹੀਨਾ ਆਫਰ ਹੈ ਜੀ, ਜਿਨ੍ਹਾਂ ਨੇ ਲੈ ਕੇ ਨੇ। ਦੇਖ ਲਓ ਤੁਸੀਂ ਦੁਕਾਨ ਦੇ ਵਿੱਚ ਲੋਕ ਜਿਹੜੇ ਆ ਰਹੇ ਨੇ ਸਪੈਸ਼ਲ। ਤੇ ਆਹ ਗਿਫਟ ਤੁਸੀਂ ਤੁਹਾਨੂੰ ਫੇਰ ਦਿਖਾ ਦਿੰਦੇ ਹਾਂ। ਇੱਕ ਆ ਸਪੀਕਰ ਹੋ ਗਿਆ, ਨੈਕ ਬੈਂਡ ਹੋ ਗਿਆ ਤੇ ਮੋਬਾਈਲ ਸਟੈਂਡ ਹੋ ਗਿਆ ਤੇ ਇੱਕ ਲਾਈਟ, ਹਨਾ?
ਹਾਂਜੀ ਹਾਂਜੀ
ਉਹ ਤੁਹਾਨੂੰ ਫ੍ਰੀ ਦੇ ਵਿੱਚ ਜਿਹੜੀ ਇਹਨਾਂ ਨੇ ਬਾਈ ਉਹਨਾਂ ਨੇ ਦੇਣੀ ਆ, ਕੋਈ ਵੀ ਐਂਡਰੋਇਡ ਫੋਨ ਲੈਣਗੇ ਨਾ ਉਹਦੇ ਨਾਲ।
ਹਾਂਜੀ ਹਾਂਜੀ ਹਾਂਜੀ। ਆ ਕਸਟਮਰ ਇਹਨਾਂ ਨੂੰ ਦਿੱਤੇ, ਇੱਧਰ ਵੀ ਦਿੱਤੇ, ਇਹਨਾਂ ਨੂੰ ਵੀ ਫੋਨ ਨਵਾਂ ਲਿੱਤਾ ਇਹਨਾਂ ਨੇ।
ਹੂੰ, ਅੱਛਾ, ਇਹਨਾਂ ਨੂੰ ਵੀ ਦਿੱਤਾ ਹੈਗਾ।
ਹਾਂਜੀ, ਇਹਨਾਂ ਨੂੰ ਵੀ ਸਾਰੇ ਨਵੇਂ ਗਿਫਟ ਨਾਲ ਦਵਾਂਗੇ ਜੀ।
ਅੱਛਾ, ਤੇ ਆਹ ਦੇਖ ਲਓ ਜੀ, ਆ ਸਾਰੇ ਇੱਥੇ ਗਿਫਟ ਲੈਣ ਵਾਸਤੇ ਨਾਲ ਫੋਨ ਦੇ ਤੁਹਾਨੂੰ ਗਿਫਟ ਮਿਲਣੇ ਆ ਜਿਹੜੇ। ਤੇ ਬਾਈ ਲੋਕੇਸ਼ਨ ਕੀ ਆਪਣੀ ਇੱਥੋਂ ਦੀ?
ਲੋਕੇਸ਼ਨ ਆ ਗਈ ਹੈ ਸੁਭਾਸ਼ ਮਾਰਕੀਟ, ਸ਼ਾਪ ਨੰਬਰ ਸੱਤ ਤੇ ਪਾਣੀ ਵਾਲੀ ਟੈਂਕੀ ਦੇ ਜਮਾ ਸਾਹਮਣੇ।
ਹੂੰ ਹੂੰ ਅੱਛਾ,
ਇੱਕ ਆਪਣੀ ਪੁਰਾਣੀ ਸ਼ਾਪ ਸੀ ਪਹਿਲਾਂ ਗਲੀ ਦੇ ਵਿੱਚ, ਉਹ ਆਪਾਂ ਬੰਦ ਕਰਤੀ ਹੈ, ਉਹ ਸ਼ਾਪ ਆਪਾਂ ਛੱਡਤੀ, ਕੋਈ ਕਸਟਮਰ ਉਸ ਪੁਰਾਣੀ ਸ਼ਾਪ ਤੇ ਨਹੀਂ, ਇੱਥੇ ਨਵੀਂ ਸ਼ਾਪ ਤੇ ਆਵੇ ਉਹ।
ਠੀਕ ਹੈ ਜੀ। ਅੱਛਾ, ਪਾਣੀ ਦਾ ਟੈਂਕੀ ਆ, ਮਤਲਬ ਲੋਕੇਸ਼ਨ ਵੀ ਸੌਖੀ ਹੈ ਨਾ, ਕਿਸੇ ਨੂੰ ਲੱਭਣਾ ਸੌਖਾ ਨਾ।
ਹਾਂਜੀ ਹਾਂਜੀ, ਇਹ ਲੋਕੀ ਇੱਥੇ ਪਾਰਕਿੰਗ ਦਾ ਕੋਈ ਇਸ਼ੂ ਨਹੀਂ, ਉਹ ਸ਼ਾਪ ਪੁਰਾਣੀ ਸ਼ਾਪ ਆਪਾਂ ਬੰਦ ਕਰਤੀ, ਜਿੰਨੇ ਵੀ ਆਣਾ ਨਵੀਂ ਸ਼ਾਪ ਤੇ ਆਵੇ ਇੱਥੇ ਸਾਡੇ ਕੋਲ, ਠੀਕ ਹੈ ਨਾ ਜੀ?
ਹੂੰ, ਅੱਛਾ, ਠੀਕ ਹੈ, ਠੀਕ ਹੈ ਜੀ।
ਤੇ ਵੀਡੀਓ ਸਾਡੀ ਸ਼ੇਅਰ ਜ਼ਰੂਰ ਕਰੇ, ਠੀਕ ਹੈ ਨਾ ਜੀ?
ਹਾਂ, ਤਾਂ ਬਾਈ ਜੀ ਜਿਨ੍ਹਾਂ ਨੇ ਵੀ ਹੁਣ ਕੋਈ ਵੀ ਫੋਨ ਲੈਣਾ ਨਾ ਨਵਾਂ, ਤਾਂ ਬਾਈ ਉਹਨਾਂ ਕੋਲੇ ਆਓ ਤੇ ਗਿਫਟ ਤੁਹਾਨੂੰ ਫ੍ਰੀ ਦੇ ਵਿੱਚ ਮਿਲਣੇ ਆ, ਕਿਉਂਕਿ ਫੋਨ ਤਾਂ ਤੁਸੀਂ ਲੈਣਾ ਹੀ ਲੈਣਾ, ਹਨਾ? ਫੋਨ ਵੀ ਨਾਲੇ ਘੱਟ ਰੇਟ 'ਚ ਮਿਲੂ ਤੇ ਗਿਫਟ ਜਿਹੜੇ ਚਾਰ ਤੁਹਾਨੂੰ ਬਿਲਕੁਲ ਫ੍ਰੀ 'ਚ ਮਿਲਣੇ ਆ। ਬਾਈ ਨੇ ਰੱਖੜੀ ਕਰਕੇ ਆ ਪੂਰਾ ਮਹੀਨਾ ਜਿਹੜਾ ਇਹਨਾਂ ਨੇ ਆ ਗਿਫਟ ਫ੍ਰੀ ਦੇ ਵਿੱਚ ਦੇਣੇ ਆ।
ਆਹ ਪੇਜ ਤਾਂ ਫੋਲੋ ਕਰਨਾ ਹੀ ਹੈ, ਕਿਹਾ ਤਾਂ ਹੈ
ਤੇ ਦੁਕਾਨ ਜਿਹੜੀ ਪੁਰਾਣੀ ਸੀ ਬਾਈ ਉਹਨਾਂ ਦੀ ਬੰਦ ਹੋ ਗਈ ਆ, ਤੇ ਆ ਨਵੀਂ ਦੁਕਾਨ ਆ ਜਿਹੜੀ ਪਾਣੀ ਵਾਲੀ ਟੈਂਕੀ ਆ ਜਿਹੜੀ ਉਹਦੇ ਬਿਲਕੁਲ ਸਾਹਮਣੇ ਹੈਗੀ ਬਾਈ ਉਹਨਾਂ ਦੀ ਦੁਕਾਨ। ਤਾਂ ਅਹ, ਕੀ ਰੰਧਾਵਾ ਮੋਬਾਈਲ ਦੇ ਨਾਂ ਤੇ ਨਾ?
ਰੰਧਾਵਾ ਮੋਬਾਈਲ ਸੀ।
ਰੰਧਾਵਾ ਮੋਬਾਈਲ ਦੇ ਨਾਂ ਤੇ ਬਾਈ ਨੂੰ ਦੁਕਾਨ ਆ।
ਹੂੰ।
ਨੰਬਰ ਵੀ ਆਪਾਂ ਥੱਲੇ ਲਿਖ ਦਾਂਗੇ, ਜਿਹੜੇ ਦੂਰੋਂ ਨੇੜੇ ਆਉਣ ਤਾਂ ਕਾਲ ਕਰਕੇ ਤੁਸੀਂ ਇਹਨਾਂ ਕੋਲੇ ਆ ਸਕਦੇ ਹੋ। ਤੇ ਵੀਡੀਓ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।